ਬਾਰਿਸ਼ ਦੇ ਚਲਦਿਆਂ ਮੈਦਾਨੀ ਇਲਾਕਿਆਂ ਵਿੱਚ ਇਸ ਦਾ ਅਸਰ ਨਦੀਆਂ ਨਾਲਿਆਂ ਤੇ ਦੇਖਣ ਨੂੰ ਮਿਲਿਆ ਹੈ। ਮਾਧੋਪੁਰ ਨਜ਼ਦੀਕ ਰੋਡ ਜੋ ਕਿ ਪਾਣੀ ਦੇ ਤੇਜ਼ ਵਹਾਅ 'ਚ ਕਾਰਨ ਰੁੜ ਚੁੱਕਾ ਸੀ, ਉੱਥੇ ਇੱਕ Jeep ਜਿਸ ਵਿੱਚ ਮੱਝਾਂ ਲੋਡ ਸਨ, ਤਿੰਨ ਮੱਝਾਂ ਮਰ ਗਈਆਂ। ਉੱਥੇ Jeep ਨੂੰ ਵੀ ਭਾਰੀ ਨੁਕਸਾਨ ਪੁੱਜਾ ਹੈ।
ਇਹ ਮੱਝਾਂ ਸਭ ਪਹਾੜੋਂ ਆਈਆਂ। ਜਦੋਂ ਉੱਥੇ ਆ ਡਰਾਈਵਰ ਇਸ ਰਸਤੇ ਚੱਲਦਾ ਆਉਂਦੇ ਜਾਂਦੇ ਰਹੇ, ਜਦੋਂ ਇਹ ਬਾਰਿਸ਼ਾਂ ਹੋਣ ਦੀ ਵਜ੍ਹਾ ਨਾਲ ਰਸਤੇ ਰੁੜ ਗਏ ਸੀ। ਇਹ ਪਤਾ ਨਹੀਂ ਲੱਗਾ ਗੱਡੀ ਥੋੜੀ ਸਪੀਡ ਵਿੱਚ ਆਈ, ਨਾ ਨਹਿਰ ਮਹਿਕਮੇ ਨਾ ਕੋਈ ਬੈਰੀਅਰ ਲਾਏ। ਕੋਈ ਪਹਿਲੇ ਵਾਲਾ ਕੰਮ ਕਰਦੇ, ਜਿੱਦਾਂ ਦਰੇ ਬੰਦ ਕਰਦੇ ਲੋਕ, ਜਨਤਾ ਜਿੱਦਾਂ ਮਰ ਗਈ, ਘਰ ਮਕਾਨ ਲੋਕਾਂ ਦੇ ਰੁੜ ਗਏ, ਦਰਿਆ ਦੇ ਉੱਪਰੋਂ ਪਾਣੀ ਚੱਲ ਗਿਆ, ਉਹ ਸਿਸਟਮ ਇਦਾਂ ਕਰਦੇ ਰਸਤੇ ਰੁੜ ਗਏ, ਪਿੱਛੋਂ ਬੰਦ ਕੀਤਾ ਨਹੀਂ। ਇਹਦੀ ਹੋਸ਼ ਟਿਕਾਣੇ ਰਹੀ ਦੀ ਨਹੀਂ ਆ। ਇਹ ਮਸਤ ਹੋ ਕੇ ਬੈਠੇ ਦੇ ਆ। ਘਰ ਬਹਿ ਜਾਂਦੇ ਮਜ਼ੇ ਨਾਲ। ਲੋਕਾਂ ਨੂੰ ਸਵੇਰ ਦੇ ਹੀ ਤਰਲੇ ਕਰੀ ਜਾਂਦੇ ਜੇਸੀਬੀ ਵਾਲੇ, ਕੋਈ ਕਿਤੇ ਮਹਿਕਮਾ ਵਾਲੇ, ਕੋਈ ਸਾਡੀ ਸੁਣਾਈ ਸੁ- ਸੁਣਿਆ ਨਹੀਂ। ਇਸ ਟਾਈਮ ਤੇ ਸਾਡੀ ਦੋ ਢਾਈ ਲੱਖ ਰੁਪਏ ਦੀ ਮੱਝਾਂ ਮਰ ਗਈਆਂ, ਅੱਠ ਦਸ ਲੱਖ ਰੁਪਏ ਦੀ ਗੱਡੀ ਨਿ- ਖਤਮ ਹੋ ਗਈ।
ਡਰਾਈਵਰ ਦਾ ਕੀ ਹਾਲ ਹੈ?
ਡਰਾਈਵਰ ਦੇ ਸੱਟਾਂ ਚੋਂ ਲੱਗੇ ਹੈ ਠੀਕ, ਬਚਣ ਤੋਂ ਬਚਾ ਹੋ ਗਿਆ ਸੱਟ ਦਾ।
ਇਹ ਰਸਤਾ ਨਹੀਂ ਸੀ ਬੰਦ ਹੋਇਆ?
ਰਸਤਾ ਖੁੱਲਾ ਸੀ ਬਿਲਕੁਲ, ਕੋਈ ਬੈਰੀਅਰ ਨਹੀਂ, ਕੋਈ ਕੁਛ ਨਹੀਂ ਲੱਗਦਾ ਜੀ। ਕੋਈ ਸਰਕਾਰਾਂ ਸੁਣਦੀਆਂ ਨਹੀਂ ਬਾਜਾਂ ਗਰੀਬ ਜਨਤਾ ਦੀ।
ਪੁਲਿਸ ਨੂੰ ਸ਼ਿਕਾਇਤ ਕੀਤੀ?
ਪੁਲਿਸ ਨੂੰ ਸ਼ਿਕਾਇਤ ਕੀਤੀ, ਪੁਲਿਸ ਆਪਣੀ ਦੌੜ ਭੱਜ ਕਰੇ ਕਰਦੀ ਹੈ। ਪੁਲਿਸ ਦਾ ਕੰਮ ਦੌੜ ਭੱਜ ਕਰਨਾ, ਇਹ ਕੰਮ ਦੇਖਣਾ ਨਹਿਰ ਮਹਿਕਮੇ ਵਾਲੇ ਨੇ, ਜਿੰਨੇ ਰਸਤੇ ਨਹਿਰ ਦੇ ਕੰਢੇ ਰਸਤੇ ਖੁੱਲੇ ਬੰਦ ਕਰਨੇ ਚਾਹੀਦੇ ਸੀ। ਹੁਣ ਇਹ ਸਾਡਾ ਨੁਕਸਾਨ ਗਰੀਬ ਜਨਤਾ ਦਾ ਕੌਣ ਭਰੂਗਾ? ਅਸੀਂ ਤਾਂ ਗਰੀਬ ਮਰ ਗਏ ਨਾ। ਇਹ ਦੋ ਤੇ ਢਾਈ ਢਾਈ ਕੁ ਲੱਖ ਦੀਆਂ ਮੱਝਾਂ ਚੱਲ ਗਈਆਂ, ਸੱਤ ਅੱਠ ਦਸ ਲੱਖ ਦੀ ਗੱਡੀ ਖਤਮ ਹੋ ਗਈ ਸਾਡੀ। ਇਹ ਸਾਡਾ ਬੰਦਾ ਬਚ ਗਿਆ ਮਰਨ ਤੋਂ। ਸਾਡੀ ਇਹੀ ਮੰਗ ਹੈ ਸਰਕਾਰ ਦੇ ਅੱਗੇ, ਜੋ ਨਹਿਰ ਮਹਿਕਮੇ ਦੇ ਉੱਪਰ ਜੋ ਕਾਰਵਾਈ ਬਣਦੀ ਬਣ ਕਰਨੀ ਚਾਹੀਦੀ ਹੈ।
ਗੱਲਬਾਤ ਕੀ ਹੈ, ਛੋਟੀ ਮਹਿੰਦਰਾ Jeep ਹੈ, ਇਹ ਲੈ ਕੇ ਜਾ ਰਹੇ ਆਪਣੇ, ਸ਼ਾਇਦ ਆਪਣੇ ਘਰ ਨੂੰ ਲੈ ਕੇ ਜਾਂਦੇ ਹੁਣ ਮੱਝਾਂ, ਤੇ ਉਹ ਫਿਰ ਇੱਥੇ ਅਣਜਾਣ ਡਰਾਈਵਰ ਕਰਕੇ ਨ- ਦਰਿਆ- ਨਹਿਰ ਦੇ ਵਿੱਚ ਇਹਨਾਂ ਦੀ ਗੱਡੀ ਡਿੱਗ ਪਈ ਆ।
ਕਿੱਥੋਂ ਆ ਰਹੇ ਤੇ ਕਿੱਥੋਂ ਜਾ ਰਹੇ ਸੀ?
ਇਹਦੇ ਬਾਰੇ ਡਰਾਈਵਰ ਕੋ ਪਤਾ ਲੱਗੂਗਾ ਜੇ ਜਦੋਂ ਡਰਾਈਵਰ ਤਾਂ ਹੈ ਨਹੀਂ, ਮਿਲਿਆ ਨਹੀਂ।
ਕਿੰਨੇ ਕੁ ਦਾ ਟਾਈਮ ਸੀਗਾ?
ਚਾਰ ਸਾਢੇ ਚਾਰ ਪੰਜ ਵਜੇ ਦਾ।
ਇਹ ਨੁਕਸਾਨ ਕੀ ਹੋਇਆ?
ਫਿਲਹਾਲ ਤੇ ਮੱਝਾਂ ਹੀ ਮਰੀਆਂ ਨੇ ਤਿੰਨ, ਤੇ ਬਾਕੀ ਗੱਡੀ ਦਾ ਨੁਕਸਾਨ ਹੋਇਆ ਹੋਵੇਗਾ ਤੇ ਡਰਾਈਵਰ ਦੀ ਸੇਫ ਹੀ ਨਿਕਲ ਕੇ ਬਸ ਚਲਾ ਗਿਆ।
ਕਾਰਵਾਈ ਕੀ ਕਰਦੇ ਪਏ?
ਕਾਰਵਾਈ ਚੱਲ ਰਹੀ ਹੈ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।